ਹਾਂਜੀ, ਤਰਨ ਤਾਰਨ ਸੀਟ ਦੋਸਤੋ ਜਿੱਤੀ ਪਈ ਹੈ ਸਿੱਖ ਕੌਮ ਨੇ। ਜੇ ਕਿਤੇ ਇਕੱਠੇ ਹੋ ਕੇ ਤਿੰਨੇ ਚਾਰੇ ਅਕਾਲੀ ਦਲ ਚੱਲ ਪੈਣ ਤਾਂ ਤਰਨ ਤਾਰਨ ਦੀ ਸੀਟ ਨੂੰ ਜਿੱਤ ਕੇ ਦੋ ਹਜ਼ਾਰ ਸਤਾਈ ਦੀ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ, ਉਹਨੂੰ ਬੜੀ ਅਲੌਕਿਕ ਤੇ ਫੈਸਲਾ ਕੁੰਨ ਬਣਾਇਆ ਜਾ ਸਕਦਾ ਹੈ। ਸਿੱਖ ਕੌਮ ਦੇ ਵਿੱਚ ਤੇ ਪੰਜਾਬ ਦੇ ਵਿੱਚ ਐਸੀ ਸਪਿਰਟ ਭਰੀ ਜਾ ਸਕਦੀ ਹੈ ਇਸ ਇਲੈਕਸ਼ਨ ਦੇ ਨਾਲ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸਿੱਖ ਕੌਮ ਆਪਣਾ ਰਾਜ ਸਥਾਪਿਤ ਕਰ ਸਕਦੀ ਹੈ। ਹੁਣ ਦੋਸਤੋ ਗੱਲ ਕਰਨੀ ਚਾਹੁੰਦੇ ਆ ਕਿ ਡਰ ਕੀ ਹੈ। ਤਰਨ ਤਾਰਨ ਦੀ ਸੀਟ ਜਿੱਤੀ ਪਈ ਹੈ ਵਾਰਸ ਪੰਜਾਬ ਦੇ ਅਕਾਲੀ ਦਲ ਨੇ। ਭਾਵ ਜੇ ਚਾਰੇ ਅਕਾਲੀ ਦਲ ਇਕੱਠੇ ਹੋ ਕੇ ਲੜਨ ਤੇ ਸੀਟ ਜਿੱਤੀ ਪਈ ਹੈ। ਜੇ ਕਿਤੇ ਹਉਮੈ ਹੰਕਾਰ ਦੇ ਵਿੱਚ ਬਹਿ ਗਏ ਤੇ ਦੋਸਤੋ ਸਿੱਖਾਂ ਨੇ ਇਹਨਾਂ ਨੂੰ ਮਾਫ ਨਹੀਂ ਕਰਨਾ, ਕਦੇ ਮਾਫ ਨਹੀਂ ਕਰਨਾ। ਸਿੱਖਾਂ ਦਾ ਲੱਕ ਟੁੱਟਿਆ ਪਿਆ, ਕੋਈ ਸਿੱਖ ਕੌਮ ਦਾ ਚੰਗਾ ਸਪਿਰਟ ਵਾਲਾ ਆਗੂ ਨਹੀਂ। ਅੱਜ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਜੇਲ੍ਹਾਂ ਵਿੱਚ ਰੁਲ ਰਹੇ ਹੈ, ਕੋਈ ਗੱਲ ਨਹੀਂ ਸੁਣ ਰਿਹਾ, ਕਿਸੇ ਨੂੰ ਪਰੋਲ ਨਹੀਂ ਮਿਲ ਰਹੀ। ਉਧਰ ਹਵਾਰਾ ਸਾਹਿਬ ਦੀ ਮਾਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀ ਹੈ, ਆਪਣੇ ਪੁੱਤ ਦੇ ਮਲਾਪ ਤੋਂ ਬਿਨਾਂ ਉਹ ਦੁਨੀਆ ਤੋਂ ਕੂਚ ਕਰਨ ਵਾਲੀ ਹੈ, ਪਰ ਕੋਈ ਸਿੱਖਾਂ ਦਾ ਐਸਾ ਆਗੂ ਕਿਸੇ ਵਿੱਚ ਇੰਨਾ ਦਮ ਨਹੀਂ ਦਿਖਿਆ ਕਿ ਉਹ ਮਾਂ ਦਾ ਮਲਾਪ ਪੁੱਤ ਨਾ ਕਰਾ ਸਕੇ, ਕੋਈ ਸਰਕਾਰ ਨੂੰ ਚੇਤਾਵਨੀ ਦੇ ਸਕੇ, ਕੋਈ ਸੰਘਰਸ਼ ਉਲੀਕ ਦਿੰਦਾ, ਕੋਈ ਸੜਕਾਂ ਤੇ ਕੌਮ ਨੂੰ ਲੈ ਕੇ ਆ ਜਾਂਦਾ। ਸਿੱਖਾਂ ਦਾ ਕੋਈ ਆਗੂ ਨਹੀਂ ਬਚਿਆ। ਦੋਸਤੋ, ਸਿੱਖ ਕੌਮ ਅੱਜ ਬੇਬਸ ਹੋਈ ਬੈਠੀ ਹੈ, ਸਿੱਖਾਂ ਦੇ ਹੌਸਲੇ ਟੁੱਟੇ ਪਏ ਹੈ। ਸਿੱਖ ਪਿੰਡਾਂ ਵਿੱਚ ਰਹਿਣ ਵਾਲੇ ਬੜੇ ਨੌਜਵਾਨਾਂ ਵਿੱਚ ਸਪਿਰਟ ਹੈ ਦੋਸਤੋ, ਬੜੀ ਸਪਿਰਟ ਹੈ, ਪਰ ਅੱਗੇ ਲੱਗਣ ਵਾਲਾ ਕੋਈ ਆਗੂ ਨਜ਼ਰ ਹੀ ਨਹੀਂ ਆ ਰਿਹਾ। ਜਿਹੜੇ ਇੱਕ ਦੋ ਆਗੂ ਚੰਗੇ ਸੀ ਉਹ ਜੇਲ੍ਹਾਂ ਵਿੱਚ ਸੁੱਟੇ ਹੋਏ ਐ। ਆ ਜਿਹੜੇ ਮਗਰ ਸਿੱਖਾਂ ਦੇ ਵੱਡੇ ਵੱਡੇ ਅਹੁਦੇ ਐ, ਉਹਨਾਂ ਦੇ ਉੱਤੇ ਬੈਠੇ ਹੋਏ ਬੰਦੇ ਸਿਰਫ ਆਪਣੀਆਂ ਕੁਰਸੀਆਂ ਦੇ ਮਾਰੇ, ਆਪਣੇ ਅਹੁਦੇ ਬਚਾਉਣ ਦੇ ਮਾਰੇ ਇਹ ਦਿੱਲੀ ਦੇ ਨਾਲ ਸਾਂਝਾਂ ਪਾਈ ਬੈਠੇ ਆ ਵਿੱਚੋਂ ਵਿੱਚ। ਕੋਈ ਵੀ ਦਿੱਲੀ ਦੇ ਖਿਲਾਫ ਬਿਆਨ ਨਹੀਂ ਦੇਣਾ ਚਾਹੁੰਦੇ, ਸਰਕਾਰ ਨਾਲ ਵਿਗਾੜਨੀ ਨਹੀਂ ਚਾਹੁੰਦੇ ਤੇ ਲੰਮਾ ਚਿਰ ਆਪਣੇ ਅਹੁਦਿਆਂ ਦੇ ਉੱਤੇ ਸੁੱਖ ਭੋਗਣਾ ਚਾਹੁੰਦੇ ਐ। ਦੋਸਤੋ, ਇਹ ਸਿੱਖ ਕੌਮ ਦਾ ਕੰਮ ਨਹੀਂ ਸੀ। ਸਿੱਖ ਕੌਮ ਦਾ ਸੰਕਲਪ ਸੀ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ, ਪਰ ਅੱਜ ਵਾਲੇ ਲੀਡਰ ਇਹਦੇ ਬਿਲਕੁਲ ਉਲਟ ਹੋ ਗਏ ਐ। ਇਹ ਕਹਿੰਦੇ ਆ ਪੰਥ ਉਜੜੇ ਅਸੀਂ ਵਸ ਗਏ। ਆਹ ਕੰਮ ਹੋ ਚੁੱਕਿਆ ਹੈ। ਹੁਣ ਆਪਾਂ ਤਰਨ ਤਾਰਨ ਦੀ ਸੀਟ ਦੀ ਮੈਂ ਗੱਲ ਕਰਦਾ ਦੋਸਤੋ, ਕਹਿਣ ਨੂੰ ਕੋਈ ਜੋ ਮਰਜ਼ੀ ਆਖੀ ਜਾਵੇ, ਉੱਥੇ ਕਾਂਗਰਸ ਪਾਰਟੀ ਫੇਲ ਹੈ।
ਉੱਥੇ bjp ਬਿਲਕੁਲ ਫੇਲ ਹੈ। ਇਹ ਦੋਨੇ ਪਾਰਟੀਆਂ ਵਿੱਚੋਂ ਨਿਕਲ ਗਈਆਂ, ਉੱਥੇ ਇੱਕੋ ਹੀ ਪਾਰਟੀ ਹੈ, ਆਮ ਆਦਮੀ ਪਾਰਟੀ। ਦੋਸਤੋ, ਕਦੇ ਝੂਠ ਨਹੀਂ ਮਾਰਨਾ ਚਾਹੀਦਾ। ਮੈਂ ਮੰਨਦਾ ਉੱਥੇ ਆਮ ਆਦਮੀ ਪਾਰਟੀ ਵਧੀਆ ਕਾਰਗੁਜ਼ਾਰੀ ਵਿੱਚ ਹੈ, ਕਿਉਂਕਿ ਇੱਕ ਤਾਂ ਉਹਨਾਂ ਦਾ ਹਰਮੀਤ ਸੰਧੂ ਜਿਹੜਾ ਆਗੂ ਹੈ, ਉਹ ਪਹਿਲਾਂ ਤਿੰਨ ਵਾਰ ਦਾ ਐਮਐਲਏ ਹੈ, ਅਕਾਲੀਆਂ ਵਿੱਚੋਂ ਆਇਆ, ਉਹਨੂੰ ਚੋਣ ਲੜਨੀ ਆਉਂਦੀ ਹੈ, ਉਹਦੇ ਨਾਲ ਕੇਡਰ ਹੈਗਾ ਤੇ ਦੋਸਤੋ ਉਹਦੀ ਵਧੀਆ ਪਰਸਨੈਲਿਟੀ ਹੈ ਤੇ ਉਹਦੇ ਕੋਲੇ ਚੰਗੀ ਵੋਟ ਆਮ ਆਦਮੀ ਪਾਰਟੀ ਕੋਲੇ ਅੱਜ ਦੇ ਟਾਈਮ 'ਚ। ਪਰ ਜਦੋਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਨੇ ਦੂਜਿਆਂ ਨਾਲ ਰਾਏ ਮਸ਼ਵਰਾ ਕਰਕੇ ਅਕਾਲੀ ਦਲ ਪੁਨਰ ਸੁਰਜੀਤ ਤੇ ਸਿਮਰਨਜੀਤ ਸਿੰਘ ਮਾਨ ਜਦੋਂ ਇਹਨਾਂ ਨਾਲ ਮਿਲ ਕੇ ਕੋਈ ਚੰਗਾ ਕੈਂਡੀਡੇਟ ਉਤਾਰ ਦਿੱਤਾ, ਤੇ ਸਮਝ ਲਓ ਦੋਸਤੋ ਸਿੱਧਾ ਜਿਹੜਾ ਸਿੱਧਮ ਸਿੱਧਾ ਪਿੱਚ ਹੈ ਉਹ ਆਮ ਆਦਮੀ ਪਾਰਟੀ ਦਾ ਤੇ ਅਕਾਲੀ ਦਲ ਵਾਰਸ ਪੰਜਾਬ ਦਾ ਅਕਾਲੀ ਦਲ ਦਾ ਪੈਣ ਵਾਲਾ ਹੈ। ਹੋਰ ਪਾਰਟੀਆਂ ਉੱਥੇ ਮੁਕਾਬਲੇ ਚੋਂ ਬਾਹਰ ਹੈ। ਆਖੀ ਭਾਵੇਂ ਕੋਈ ਜੋ ਮਰਜ਼ੀ ਜਾਵੇ, ਪਰ ਉੱਥੇ ਮੁਕਾਬਲਾ ਦੋ ਧਿਰਾਂ ਦਾ ਹੋਣਾ ਹੈ, ਇੱਕ ਆਮ ਆਦਮੀ ਪਾਰਟੀ ਤੇ ਦੂਜੀ ਅਕਾਲੀ ਦਲ ਵਾਰਸ ਪੰਜਾਬ ਦੇ। ਕਿਉਂਕਿ ਅੰਮ੍ਰਿਤਪਾਲ ਸਿੰਘ ਉੱਥੋਂ ਐਮਪੀ ਜਿੱਤਿਆ ਹੋਇਆ, ਉਹਦਾ ਜਿਹੜਾ ਐਮਪੀ ਦਾ ਹਲਕਾ ਹੈ ਖਡੂਰ ਸਾਹਿਬ ਤਰਨ ਤਾਰਨ ਉਹਦੇ ਵਿੱਚ ਆਉਂਦਾ ਹੈ। ਜਿਹੜੇ ਨੌ ਵਿਧਾਨ ਸਭਾ ਹਲਕੇ ਹੈ ਉਹਨਾਂ ਦੇ ਵਿੱਚੋਂ ਇੱਕ ਹੈ ਤਰਨ ਤਾਰਨ। ਤੇ ਦੋਸਤੋ ਜਿਹੜਾ ਕੈਰੋਂ ਪਰਿਵਾਰ ਹੈ ਜਿਹਦਾ ਉੱਥੇ ਫੁੱਲ ਦਬਦਬਾ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੈ ਤੇ ਮੁਕਾਬਲਾ ਗਹਿ ਗੱਚ ਹੋਣ ਵਾਲਾ ਹੈ। ਪਰ ਮੈਂ ਕਹਿਣਾ ਚਾਹੁੰਦਾ, ਦੇਖਿਓ ਸਿੱਖੋ ਕਿਤੇ ਇੱਕ ਦੂਜੇ ਦੀ ਲੱਤ ਨਾ ਉਹ ਖਿੱਚ ਲਿਓ, ਤੁਹਾਨੂੰ ਸਿੱਖੋ ਮਾਫ ਨਹੀਂ ਕਰਨਾ ਲੋਕਾਂ ਨੇ। ਦੇਖਿਓ ਕਿਤੇ ਉੱਥੇ ਹਉਮੈ ਨਾ ਲਿਆਇਓ, ਦੇਖਿਓ ਕਿਤੇ ਹੰਕਾਰ ਨਾ ਲੈ ਆਇਓ, ਕਿਤੇ ਇਹ ਨਾ ਆਖਿਓ ਕਿ ਸਾਡੀ ਟਿਕਟ ਤੇ ਲੜੇ ਉਹ ਸਾਡੀ ਟਿਕਟ ਤੇ ਲੜੇ। ਇਹ ਹੰਕਾਰ ਮਨ ਚੋਂ ਕੱਢ ਦਿਓ। ਤੁਹਾਡੇ ਸਾਰਿਆਂ ਚੋਂ ਉੱਥੇ ਅੰਮ੍ਰਿਤਪਾਲ ਦਾ ਹਲਕਾ ਹੈ, ਉਹਦਾ ਅਕਾਲੀ ਦਲ ਤੁਹਾਡੇ ਸਾਰਿਆਂ ਚੋਂ ਮਜ਼ਬੂਤ ਹੈ। ਜਿਹੜਾ ਬੰਦਾ ਚਾਹੇ ਸੰਦੀਪ ਸਿੰਘ ਸੰਨੀ ਲੜੇ ਇਲੈਕਸ਼ਨ, ਚਾਹੇ ਬੀਬੀ ਖਾਲੜਾ ਨੂੰ ਮਨਾਓ ਤੇ ਚਾਹੇ ਬੀਬੀ ਸਤਵੰਤ ਕੌਰ, ਇਹ ਤਿੰਨ ਕੈਂਡੀਡੇਟਾਂ ਤੋਂ ਬਿਨਾਂ ਚੌਥਾ ਬੰਦਾ ਨਾ ਖੜਾ ਕਰ ਦਿਓ। ਜੇ ਕਰਤਾ ਉਹਦੀ ਮਾਰੇ ਜਾਓਗੇ। ਇਹਨਾਂ ਤਿੰਨਾਂ ਚੋਂ ਜਿਹਨੂੰ ਮਰਜ਼ੀ ਖੜਾ ਕਰ ਦਿਓ, ਉਹਦੀ ਜਿੱਤ ਵੱਟ ਤੇ ਪਈ ਹੈ, ਕੋਈ ਨਹੀਂ ਰੋਕ ਸਕਦਾ। ਸੀਟ ਜਿੱਤੀ ਪਈ ਹੈ। ਜਦੋਂ ਇਹ ਸੀਟ ਜਿੱਤ ਲਈ ਤਰਨ ਤਾਰਨ ਦੀ, ਉਦੋਂ ਬਾਅਦ ਕੀ ਹੋਣਾ ਹੈ? ਪੰਜਾਬ ਦੇ ਸਿੱਖਾਂ ਦੇ ਵਿੱਚ ਇੱਕ ਐਸਾ ਜੋਸ਼ ਪੈਦਾ ਹੋਣਾ ਹੈ, ਇਹੋ ਜਿਹਾ ਜਜ਼ਬਾ ਪੈਦਾ ਹੋਣਾ ਹੈ, ਚਾਅ ਪੈਦਾ ਹੋਣਾ ਹੈ ਕਿ ਦੋ ਹਜ਼ਾਰ ਸਤਾਈ ਪੋਟਿਆਂ ਤੇ ਗਿਣਦੀ ਲੈ ਲੈਣਗੇ। ਦੋ ਹਜ਼ਾਰ ਸਤਾਈ ਨੂੰ ਦੂਰ ਹੀ ਨਹੀਂ ਲੱਗਣਾ ਦੋਸਤੋ, ਐਂ ਲੱਗੂਗਾ ਵੀ ਆ ਗਿਆ ਦੋ ਹਜ਼ਾਰ ਸਤਾਈ। ਇਹ ਸੈਮੀ ਫਾਈਨਲ ਮੈਚ ਹੈ, ਤਰਨ ਤਾਰਨ ਦੀ ਸੀਟ ਸੈਮੀ ਫਾਈਨਲ ਮੈਚ ਹੋਣ ਜਾ ਰਿਹਾ ਹੈ। ਇਹ ਸੈਮੀ ਫਾਈਨਲ ਨੂੰ ਜੇ ਆਮ ਪਾਰਟੀ ਜਿੱਤਦੀ ਹੈ, ਉਹਨਾਂ ਨੂੰ ਕੋਈ ਬਹੁਤਾ ਲਾਭ ਨਹੀਂ ਹੋਣਾ, ਕਿਉਂਕਿ ਉਹਨਾਂ ਕੋਲੇ ਤੇ ਪਹਿਲੇ ਹੀ ਨੱਬੇ ਬਾਨਵੇਂ ਬੰਦੇ ਹੈ, ਉਹਨਾਂ ਦੀ ਤੇ ਸਰਕਾਰ ਹੈ। ਇਸ ਲਈ ਲੋਕਾਂ ਦੇ ਮਨ 'ਚ ਚਾਅ ਨਹੀਂ ਉਹਨਾਂ ਨੂੰ ਵੋਟ ਪਾਉਣ ਦਾ। ਲੋਕ ਤਾਂ ਪਾਉਣਗੇ ਕਿ ਉਹਨਾਂ ਦੀ ਸਰਕਾਰ ਹੈ ਜਾਂ ਕੰਮ ਕਰਾ ਲਾਂਗੇ, ਜਾਂ ਹਰਮੀਤ ਸਿੰਘ ਸੰਧੂ ਦੇ ਨਾਂ ਨੂੰ, ਉਹਦੀ ਪਰਸਨੈਲਿਟੀ ਨੂੰ ਵੋਟ ਪੈਣੀ ਹੈ, ਉਂਝ ਨਹੀਂ ਪੈਣੀ। ਪਰ ਹੜ੍ਹਾਂ ਦੇ ਵਿੱਚ ਸਰਕਾਰ ਦੀ ਕਾਰਗੁਜ਼ਾਰੀ ਬਹੁਤੀ ਚੰਗੀ ਨਹੀਂ। ਉੱਥੇ ਹੜ੍ਹ ਆਏ ਉਹ ਏਰੀਏ 'ਚ, ਤੇ ਹੜ੍ਹਾਂ ਦੇ ਵਿੱਚ ਸਰਕਾਰ ਨੇ ਕੋਈ ਬਹੁਤਾ ਵੱਡਾ ਕਾਰਜ ਨਹੀਂ ਕੀਤਾ। ਇਸ ਲਈ ਲੋਕ ਅੰਮ੍ਰਿਤਪਾਲ ਦੀ ਪਾਰਟੀ ਨੇ ਹੜ੍ਹਾਂ ਦੇ ਵਿੱਚ ਸਗੋਂ ਜ਼ਿਆਦਾ ਰੁਤਬਾ ਦਿਖਾਇਆ। ਉਹਦੀ ਜਿੰਨੀ ਟੀਮ ਸੀ ਅੰਮ੍ਰਿਤਪਾਲ ਦੀ, ਉਹਨਾਂ ਨੇ ਐਸੇ ਕੈਂਪ ਲਾ ਕੇ ਰੱਖੇ ਹੈ, ਇੰਨਾ ਸਮਾਨ ਵੰਡਿਆ ਤੇ ਲੋਕਾਂ ਨੇ ਇੰਨਾ ਸਮਾਨ ਉਹਨਾਂ ਦੇ ਕੈਂਪਾਂ 'ਚ ਸੁੱਟਿਆ, ਕਿਉਂਕਿ ਉਹਨਾਂ ਦੇ ਉੱਤੇ ਵਿਸ਼ਵਾਸ ਸੀ ਕਿ ਇਹ ਭਾਈ ਸਹੀ ਵੰਡ ਕਰਦੇ ਆ। ਇਸ ਲਈ ਸਰਕਾਰ ਦੇ ਮੁਕਾਬਲੇ ਅੰਮ੍ਰਿਤਪਾਲ ਸਿੰਘ ਹੜ੍ਹਾਂ ਦੇ ਵਾਸਤੇ ਹੜ੍ਹਾਂ ਦੇ ਵਿੱਚ ਮਜ਼ਬੂਤ ਹੋ ਕੇ ਉੱਭਰਿਆ ਤੇ ਇੱਕ ਦੋਸਤੋ ਉਹਦੇ ਨਾਲ ਸਹਿਮਤੀ ਬਣੀ ਹੋਈ ਹੈ, ਲੋਕਾਂ ਦੀ ਭਾਵਨਾ ਜੁੜੀ ਹੋਈ ਹੈ। ਜੇਲ੍ਹ ਦੇ ਵਿੱਚ ਬੈਠਾ, ਜੇਲ੍ਹ ਦੇ ਵਿੱਚ ਬੈਠੇ ਨੂੰ ਹਮਦਰਦੀ ਮਿਲਦੀ ਹੈ। ਤੇ ਜੇ ਬੰਦਾ ਵਾਰਸ ਪੰਜਾਬ ਦੇ ਅਕਾਲੀ ਦਲ ਦੀ ਟਿਕਟ ਦੇ ਉੱਤੇ ਕੋਈ ਇਲੈਕਸ਼ਨ ਉੱਥੋਂ ਲੜ ਪਿਆ ਤੇ ਦੋਸਤੋ ਗਹਿ ਗੱਚ ਮੁਕਾਬਲਾ ਹੋਊਗਾ, ਸਮਝ ਲਓ ਸੀਟ ਯਾਰ ਜਿੱਤੀ ਪਈ ਹੈ ਜੇ ਇਹ ਤਿੰਨੇ ਚਾਰੇ ਅਕਾਲੀ ਦਲ ਇਕੱਠੇ ਹੋ ਗਏ। ਤੇ ਜੇ ਗਏ ਖਿੰਡ, ਬੰਦੇ ਵੱਖ-ਵੱਖ ਖੜੇ ਕਰਤੇ, ਫਿਰ ਸਿੱਖ ਇਹਨਾਂ ਦੇ ਜੁੱਤੀਆਂ ਮਾਰਨਗੇ। ਮੈਂ ਇਹਨਾਂ ਨੂੰ ਇਹ ਵੀ ਦੱਸ ਦਿਆਂ ਆਗੂਆਂ ਨੂੰ ਕਿ ਹੁਣ ਪੰਜਾਬ ਦੇ ਜਿਹੜੇ ਸਿੱਖ ਹੈ ਨਾ, ਤੁਹਾਡੇ ਤੋਂ ਅੱਕੇ ਪਏ ਐ ਜਿੰਨੇ ਤੁਸੀਂ ਆਗੂ ਹੋ, ਕਿਉਂਕਿ ਤੁਹਾਡੇ 'ਚ ਕੱਢਣ ਪਾਉਣ ਨੂੰ ਕੱਖ ਨਹੀਂ। ਤੁਸੀਂ ਲੋਕਾਂ ਨੂੰ ਸਤਾਇਆ ਬੜਾ, ਕਦੇ ਜਾ ਕੇ ਦਿੱਲੀ ਦੇ ਕਿਸੇ ਬੰਦੇ ਨਾਲ ਬਹਿ ਜਾਂਦੇ ਹੋ, ਕਦੇ ਕਿਸੇ ਬੰਦੇ ਨਾਲ ਬਹਿ ਜਾਂਦੇ ਹੋ। ਤੁਸੀਂ ਦਿੱਲੀ ਨਾਲ ਗੱਠਜੋੜ ਕਰਨ ਨੂੰ ਜਾਣਦੇ ਹੋ, ਤੁਸੀਂ ਆਪ ਦਾ ਪਿੰਡਾ ਬਚਾ ਲਓ, ਨਹੀਂ ਤੇ ਸਿੱਖ ਤੁਹਾਡੇ ਲਾਸ਼ਾਂ ਪਾ ਦੇਣਗੇ ਕੁੱਟ-ਕੁੱਟ। ਇਸ ਲਈ ਇੱਕ ਬੰਦਾ ਖੜਾ ਕਰਨਾ ਪਊ ਇਹਨਾਂ ਦੇ ਉੱਤੇ, ਸਿਰ ਤੇ ਸਿੱਖਾਂ ਦਾ ਦਬਦਬਾ ਵੀ ਹੈਗਾ। ਇੱਕ ਬੰਦਾ ਸੰਦੀਪ ਸਿੰਘ ਸੰਨੀ ਆ ਜੇ, ਬੀਬੀ ਖਾਲੜਾ ਜਾਂ ਸਤਵੰਤ ਕੌਰ, ਇਹਨਾਂ ਦੇ ਵਿੱਚੋਂ ਜਿਹੜਾ ਵੀ ਆ ਗਿਆ ਉਹਦੀ ਜਿੱਤ ਦੋਸਤੋ ਯਕੀਨੀ ਹੈ। ਤੇ ਜਿਹੜਾ ਇਹ ਸੀਟ ਜੇ ਕਿਤੇ ਅਕਾਲੀ ਦਲ ਜਿੱਤ ਗਿਆ ਵਾਰਸ ਪੰਜਾਬ ਦੇ, ਸਮਝ ਲਓ ਐਮਐਲਏ ਦੇ ਵਿੱਚ ਸ਼ੁਰੂਆਤ ਹੋ ਗਈ। ਲੋਕ ਸਭਾ ਦੀਆਂ ਤਾਂ ਪਹਿਲਾਂ ਹੀ ਉਹ ਦੋ ਸੀਟਾਂ ਜਿੱਤੀ ਬੈਠੇ ਆ, ਇੱਕ ਖਡੂਰ ਸਾਹਿਬ, ਇੱਕ ਫਰੀਦਕੋਟ। ਤੇ ਦੋਨਾਂ ਹਲਕਿਆਂ ਦੇ ਵਿੱਚ ਕਿੰਨੇ ਐਮਐਲਏ ਹੋ ਗਏ? ਨੌਂ ਤੇ ਨੌਂ ਅਠਾਰਾਂ, ਭਾਵ ਅਠਾਰਾਂ ਐਮਐਲਏ ਉਹ ਜਿੱਤੀ ਬੈਠੇ ਐ। ਜੇ ਤਰਨ ਤਾਰਨ ਤੋਂ ਕੰਮ ਸ਼ੁਰੂ ਹੋ ਗਿਆ ਤੇ ਦੋ ਹਜ਼ਾਰ ਸਤਾਈ ਨੂੰ ਬਹੁਤਾ ਸਮਾਂ ਨਹੀਂ ਲੱਗਣਾ। ਲੋਕ ਭੱਜ ਭੱਜ ਕੇ ਇਹਨਾਂ ਦੀ ਪਾਰਟੀ ਚ ਆਉਣਗੇ ਕਿ ਮੈਂ ਟਿਕਟ ਜਾ ਕੇ ਰੋਕ ਲਾਂ, ਮੈਂ ਰੋਕ ਲਾਂ। ਇਹ ਕੰਮ ਚੱਲੂਗਾ ਦੋਸਤੋ। ਇਸ ਲਈ ਇੰਨੀਆਂ ਕੁ ਵਿਚਾਰਾਂ ਸੀ।
ਦੇਖਦੇ ਹਾਂ, ਆਮ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਖੜਾ ਕਰਤਾ ਤੇ ਬਾਦਲ ਪਰਿਵਾਰ ਅਕਾਲੀ ਦਲ ਦੇ ਵੱਲੋਂ ਬੀਬੀ ਸੁਖਵਿੰਦਰ ਕੌਰ, ਜਿਹੜੇ ਸਾਬਕਾ ਪ੍ਰਿੰਸੀਪਲ ਹੈ। ਮੈਂ ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਕਹਿਣਾ ਚਾਹੁੰਦਾ ਇਹ ਵੀਡੀਓ ਵਿੱਚ, ਕਿਉਂਕਿ ਉਹਨਾਂ ਦਾ ਵੀ ਅਕਾਲੀ ਦਲ ਹੈ, ਕਿ ਤੁਸੀਂ ਵੀ ਆਪਣੇ ਉਮੀਦਵਾਰ ਨੂੰ ਬਿਠਾ ਦਿਓ ਤੇ ਤੁਸੀਂ ਜਿਹੜਾ ਉਮੀਦਵਾਰ ਚਾਰੇ ਅਕਾਲੀ ਦਲ ਇਕੱਠੇ ਹੋ ਕੇ ਰਾਏ ਦੇ ਨਾਲ ਇੱਕ ਕੈਂਡੀਡੇਟ ਦਿਓ ਤੇ ਸਿੱਖਾਂ ਦੀ ਬੱਲੇ ਬੱਲੇ ਹੋ ਜਾਵੇ। ਜੇ ਤੁਸੀਂ ਅੱਡ ਕੈਂਡੀਡੇਟ ਖੜਾ ਕਰੋਗੇ ਤੇ ਧਰਮ ਸੰਕਟ ਵਿੱਚ ਫਸ ਜਾਓਗੇ, ਜਿਵੇਂ ਖਡੂਰ ਸਾਹਿਬ ਫਸੇ ਸੀ। ਵਿਰਸਾ ਸਿੰਘ ਤੁਸੀਂ ਵਲਟੋਹੇ ਨੂੰ ਖੜਾ ਕਰਕੇ ਧਰਮ ਸੰਕਟ 'ਚ ਫਸ ਗਏ ਸੀ। ਲੋਕ ਤੁਹਾਨੂੰ ਚੰਗਾ ਨਹੀਂ ਸਮਝਦੇ ਉਦੋਂ ਦੇ। ਦੇਖਿਓ ਕਿਤੇ ਜੇ ਤਰਨ ਤਾਰਨ ਸੀਟ ਤੋਂ ਵੱਖਰਾ ਕੈਂਡੀਡੇਟ ਖੜਾ ਕਰਤਾ ਤੇ ਤੁਹਾਡੇ ਤੇ ਧਰਮ ਸੰਕਟ ਪੈ ਜਾਣਾ। ਲੋਕਾਂ ਨੇ ਤੁਹਾਨੂੰ ਕਹਿਣਾ ਕਿ ਇਹਨਾਂ ਨੇ ਜਾਣ ਕੇ ਹਰਾਉਣ ਵਾਸਤੇ ਕੈਂਡੀਡੇਟ ਖੜਾ ਕਰਿਆ ਤੇ ਮਾਫ ਨਹੀਂ ਕਰਨਾ। ਇਸ ਲਈ ਤੁਸੀਂ ਵੀ ਜਿਹੜੇ ਤੁਹਾਡੇ ਬੰਦੇ ਐ ਉਹਨਾਂ ਨਾਲ ਗੱਲਬਾਤ ਚਲਾਓ, ਸੰਦੀਪ ਸਿੰਘ ਸੰਨੀ ਦੇ ਪਰਿਵਾਰ ਨਾਲ ਚਲਾਓ, ਵਾਰਸ ਪੰਜਾਬ ਦੇ ਅਕਾਲੀ ਦਲ ਨਾਲ ਚਲਾਓ, ਸਿਮਰਨਜੀਤ ਸਿੰਘ ਮਾਨ ਨਾਲ ਚਲਾਓ ਤੇ ਤੁਸੀਂ ਵੀ ਉਹਨਾਂ ਨਾਲ ਸਹਿਮਤ ਹੋ ਜਾਓ ਤੇ ਚਾਰੇ ਅਕਾਲੀ ਦਲ ਆਪਦਾ ਸਾਂਝਾ ਕੈਂਡੀਡੇਟ ਦਿਓ ਤਾਂ ਕਿ ਇਲੈਕਸ਼ਨ ਜਿੱਤੀ ਪਈ ਹੈ। ਜੇ ਤੁਸੀਂ ਹਾਰੋਗੇ ਤੇ ਆਪਣੀ ਹਉਮੈ ਕਰਕੇ, ਈਰਖਾ ਕਰਕੇ, ਦਵੈਸ਼ ਕਰਕੇ ਇਲੈਕਸ਼ਨ ਹਾਰੋਗੇ, ਨਹੀਂ ਤੇ ਕੋਈ ਹਰਾਉਣ ਵਾਲਾ ਜੰਮਿਆ ਨਹੀਂ ਦੋਸਤੋ। ਪਹਿਲਾਂ ਪਤਾ ਲੱਗ ਜਾਂਦਾ ਕਿ ਕੀ ਮਾਹੌਲ ਹੈ। ਸਿੱਧਾ ਮੁਕਾਬਲਾ ਆਮ ਆਦਮੀ ਪਾਰਟੀ ਤੇ ਵਾਰਸ ਪੰਜਾਬ ਦੇ ਵੱਲੋਂ, ਇਹ ਪਾਰਟੀਆਂ ਵੱਲੋਂ ਜਿਹੜਾ ਕੈਂਡੀਡੇਟ ਆਉਣਾ ਉਹਦਾ ਸਿੱਧਮ ਸਿੱਧਾ ਮੁਕਾਬਲਾ ਹੋਣ ਜਾ ਰਿਹਾ। ਇਹ ਸੈਮੀ ਫਾਈਨਲ ਹੈ। ਦੇਖਿਓ ਕਿਤੇ ਜੇ ਭੁੱਲ ਕਰ ਗਏ ਤੇ ਖਤਮ ਹੋ, ਤੇ ਜੇ ਢੰਗ ਨਾਲ ਚੱਲ ਗਏ, ਨਿਮਕੇ ਚੱਲ ਗਏ, ਇਕੱਠੇ ਹੋ ਕੇ ਚੱਲ ਗਏ ਤੇ ਸਮਝ ਲਓ ਪਾਸ ਹੋ। ਇੰਨੀ ਕੁ ਵਿਚਾਰਾਂ ਸੀ ਦੋਸਤੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਿਰਪਾ ਕਰਕੇ ਕਰਿਆ ਕਰੋ ਜੇ ਗੱਲਬਾਤ ਤੁਹਾਨੂੰ ਚੰਗੀ ਲੱਗਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।